11:30।
10:30, 11:30 ਦੇ ਬਿਟਵੀਨ, ਇਨ ਬਿਟਵੀਨ 11, 11:30 ਵਜੇ, ਇੰਨੇ ਵਜੇ ਹੋਇਆ ਹੈ। ਤੇ ਅੱਜ ਤਕਰੀਬਨ 10:45 ਦਾ ਟਾਈਮ ਹੋ ਗਿਆ ਹੈ, ਪਰ ਹਾਲੇ ਤੱਕ ਇਹ ਕਾਰ ਇੱਥੇ ਹੀ ਖੜੀ ਹੈ।
24 ਘੰਟੇ ਬੀਤ ਗਏ।
ਹਾਂਜੀ।
ਭਾਜੀ, ਹਾਦਸਾ ਕਦੋਂ ਹੋਇਆ ਇਹ?
ਇਹ ਕੱਲ ਹੋਇਆ 11 ਕੁ ਵਜੇ।
ਕੱਲ ਰਾਤ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਹਾਦਸਾ ਇਹਨੂੰ?
11 ਕੁ ਵਜੇ ਹੋਇਆ, ਮੈਨੂੰ ਲੱਗਦਾ ਵੀ 24 ਘੰਟੇ ਹੋ ਗਏ।
24 ਘੰਟੇ ਹੋ ਗਏ।
ਹਾਂਜੀ।
ਤੇ ਰੋਡ ਤੇ ਗੱਡੀ ਉਵੇਂ ਹੀ ਪਈ ਹੈ।
ਵੇਖ ਲਓ, ਇਹ ਵੇਖ ਲਓ, ਮਾੜੀ ਗਲਤ ਗੱਲ ਹੈ।
ਇਹ ਲੱਖਾਂ ਲੱਖਾਂ ਕਰੋੜਾਂ ਦਾ ਟੈਂਡਰ ਹੈ ਇਸ ਰੋਡ ਨੂੰ ਕਲੀਅਰ ਕਰਨ ਦਾ।
ਹਾਂ।
ਕੀ ਕਹੋਗੇ?
ਨਹੀਂ, ਇਹ ਹੱਕ ਬਣਦਾ, ਪੁਲਿਸ ਦਾ ਵੀ ਹੱਕ ਬਣਦਾ ਵੀ ਇਹਨੂੰ ਘੱਟ ਤੋਂ ਘੱਟ ਗੱਡੀ ਨੂੰ ਤਾਂ।
ਇਹ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ ਸਿੱਧਾ?
ਬਿਲਕੁਲ ਦੇ ਰਹੀ ਹੈ।
ਦੇਰੀ ਦੇਰੀ ਦੇਰੀ, ਸਹੀ ਹੈ।
ਕੋਈ ਸ਼ੱਕ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰੀ ਫੇਰ ਤੁਹਾਡੇ ਨਾਲ ਰੂਬਰੂ ਹੋਏ ਆ। ਦੱਸ ਦਈਏ ਕਿ ਕੱਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਕੰਨਲਾਂ ਵਾਲੇ ਝੁੱਗੇ ਦਾ ਨੌਜਵਾਨ, ਜਿਸ ਦੀ ਉਮਰ ਮਹਿਜ਼ 17 ਸਾਲ ਸੀ, ਪਲੱਸ 1 ਚ ਰਹਿੰਦਾ ਸੀ, ਤਾਂ ਉਸ ਦੀ ਕਾਰ ਹਾਦਸੇ ਦੇ ਵਿੱਚ ਰੇਲ ਓਵਰ ਬ੍ਰਿਜ, ਜੋ ਨੈਸ਼ਨਲ ਹਾਈਵੇ ਨੰਬਰ 754 ਜਲਾਲਾਬਾਦ ਤੋਂ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਸਥਿਤ ਹੈਗਾ, ਉੱਥੇ ਕਾਰ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਖਬਰ ਸਾਰੇ ਹੀ ਜਾਣਦੇ ਹੋਣਗੇ ਔਰ ਅੱਜ ਅਸੀਂ ਇਸ ਸਮੇਂ ਲਾਈਵ ਕਿਉਂ ਹੋਏ ਆ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਕੱਲ ਰਾਤ ਤਕਰੀਬਨ 10:30 ਵਜੇ ਦੇ ਕਰੀਬ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਇਹ ਕਾਰ ਜਿਹੜੀ ਹੈ ਇਹ ਹਾਦਸਾਗ੍ਰਸਤ ਹੋ ਗਈ, ਕਈ ਖੜਬਾਜੀਆਂ ਖਾ ਗਈ। ਪਲਟੀਆਂ ਖਾਣ ਤੋਂ ਬਾਅਦ ਇਸ ਦੇ ਏਅਰ ਬੈਗ ਖੁੱਲ ਗਏ ਔਰ ਇਸ ਦੇ ਵਿੱਚ ਜੋ ਪੰਜ ਨੌਜਵਾਨ ਇਸ ਦੇ ਵਿੱਚ ਸਵਾਰ ਸਨ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ। ਤਾਂ 24 ਘੰਟੇ ਬੀਤ ਗਏ ਆ, ਹੁਣ ਤਕਰੀਬਨ ਰਾਤ 11 ਵਜੇ ਦਾ ਸਮਾਂ ਜਿਹੜਾ ਹੈ ਉਹ ਹੋ ਚੱਲਿਆ। 24 ਘੰਟੇ ਬੀਤ ਜਾਣ ਤੋਂ ਬਾਅਦ ਵੀ ਇਸ ਰੋਡ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਗੱਡੀ ਇਸੇ ਤਰ੍ਹਾਂ ਹੀ ਖੜੀ ਹੈ। ਦੱਸ ਦਈਏ ਕਿ PBSM ਦੇ ਤਹਿਤ ਜਿਹੜਾ ਹੈਗਾ ਉਹ ਇਸ ਫਲਾਈਓਵਰ ਦਾ ਟੈਂਡਰ ਹੋਇਆ, ਜਿਸ ਦੇ ਵਿੱਚ ਠੇਕੇਦਾਰ ਦੇ ਵੱਲੋਂ ਟੈਂਡਰ ਭਰਿਆ ਗਿਆ ਹੈ। ਸਰਕਾਰ ਉਸ ਨੂੰ, ਨੈਸ਼ਨਲ ਹਾਈਵੇ ਅਥਾਰਟੀ ਉਸ ਨੂੰ ਲੱਖਾਂ ਕਰੋੜਾਂ ਰੁਪਈਆ ਦਿੰਦੀ ਹੈ ਕਿ ਇਸ ਰੋਡ ਨੂੰ ਕਲੀਅਰ ਕਰਨਾ ਹੈ। ਜਦ ਕੋਈ ਵੀ ਇੱਥੇ ਹਾਦਸਾ ਵਾਪਰ ਜਾਂਦਾ ਹੈ, ਇਮੀਡੀਏਟਲੀ ਜਿਹੜਾ ਇਸ ਨੂੰ ਕ੍ਰੇਨ ਦੀ ਮਦਦ ਦੇ ਨਾਲ ਕਲੀਅਰ ਕਰਨਾ ਹੈ। ਲੇਕਿਨ ਇੱਥੇ ਹਾਲਾਤ ਇਹ ਨੇ ਕਿ 24 ਘੰਟੇ ਬੀਤ ਗਏ ਨੇ। ਸਾਡੇ ਨਾਲ ਇੱਕ ਸ਼ਹਿਰ ਦੇ ਹੀ ਮੌਜੀ ਸੱਜਣ ਮੌਜੂਦ ਨੇ। ਜੀ ਭਾਈ ਸਾਹਿਬ, ਇਹ ਹਾਦਸਾ ਜਿਹੜਾ ਹੈਗਾ ਇਹ ਕਦੋਂ ਹੋਇਆ ਜੀ?
ਇਹ ਕੱਲ ਰਾਤ 11:30 ਵਜੇ ਹਾਦਸਾ ਹੋਇਆ ਹੈ।
10:30, 11:30।
10:30, 11:30 ਦੇ ਬਿਟਵੀਨ, ਇਨ ਬਿਟਵੀਨ 11, 11:30 ਵਜੇ, ਇੰਨੇ ਵਜੇ ਹੋਇਆ ਹੈ। ਤੇ ਅੱਜ ਤਕਰੀਬਨ 10:45 ਦਾ ਟਾਈਮ ਹੋ ਗਿਆ ਹੈ, ਪਰ ਹਾਲੇ ਤੱਕ ਇਹ ਕਾਰ ਇੱਥੇ ਹੀ ਖੜੀ ਹੈ।
24 ਘੰਟੇ ਬੀਤ ਗਏ।
ਹਾਂਜੀ।
ਕਿੱਡੀ ਵੱਡੀ ਨਲਾਇਕੀ ਹੈ।
ਬਹੁਤ ਵੱਡੀ, ਤੇ ਕੁਝ ਮੇਨਟੇਨੈਂਸ ਦੀ ਵੀ ਨਲਾਇਕੀ ਹੈ। ਅੱਧੀਆਂ ਲਾਈਟਾਂ ਚਲਦੀਆਂ ਨੇ ਪੁਲ ਦੀਆਂ, ਅੱਧੀਆਂ ਨਹੀਂ ਚਲਦੀਆਂ।
ਕੱਲ ਕੋਈ ਵੀ ਨਹੀਂ ਚੱਲਦੀ ਸੀ?
ਕੱਲ ਕੋਈ ਵੀ ਨਹੀਂ ਚੱਲ ਰਹੀ ਸੀ ਜੀ।
ਤਾਂ ਦੱਸ ਦਈਏ ਕਿ ਕੱਲ ਜਦੋਂ ਇਹ ਹਾਦਸਾ ਹੋਇਆ, ਉਦੋਂ ਪੁਲ ਦੀ ਕੋਈ ਵੀ ਲਾਈਟ ਜਿਹੜੀ ਆ ਉਹ ਨਹੀਂ ਚੱਲਦੀ ਸੀ, ਲੇਕਿਨ ਅੱਜ ਜਿਹੜਾ ਹੈਗਾ ਲਾਈਟਾਂ ਤਾਂ ਚੱਲ ਗਈਆਂ, ਲੇਕਿਨ ਉਸ ਦੇ ਉੱਤੇ ਜਿਹੜੀ ਅਣਗਹਿਲੀ ਹੈ, ਅਣਗਹਿਲੀ ਵੇਖੋ ਕਿੱਡੀ ਵੱਡੀ ਹੈ ਕਿ ਇਹ ਗੱਡੀ ਹੈ, 24 ਘੰਟੇ ਬੀਤ ਗਏ ਹੈ, ਇਹ ਗੱਡੀ ਇਦਾਂ ਦੀ ਇਦਾਂ ਹੀ ਇੱਥੇ ਖੜੀ ਹੈ, ਹੋਰਨਾਂ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਸ਼ਾਇਦ ਜਿਹੜੇ ਠੇਕੇਦਾਰ ਹੈਗੇ ਆ, ਜਿਨ੍ਹਾਂ ਦੇ ਵੱਲੋਂ ਇਸ ਪੁਲ ਦਾ ਠੇਕਾ ਲਿਆ ਗਿਆ, ਕਲੀਅਰੈਂਸ ਦਾ ਠੇਕਾ ਲਿਆ ਗਿਆ, ਉਹ ਸ਼ਾਇਦ ਉਡੀਕ 'ਚ ਹੈਗੇ ਆ ਕਿ ਕੋਈ ਹੋਰ ਹਾਦਸਾ ਜਿਹੜਾ ਹੈਗਾ ਉਹ ਵਾਪਰ ਜਾਵੇ। ਤਾਂ ਕਿੱਡੀ ਨਲਾਇਕੀ ਜਿਹੜੀ ਹੈਗੀ ਹੈ ਉਹ ਦਿਖਾਈ ਦੇ ਰਹੀ ਹੈ। ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ ਜੀ?
ਭਾਜੀ, ਮੈਂ ਮੁਕਤਸਰ ਵਾਲੀ ਸਾਈਡ ਤੋਂ ਆ ਰਿਹਾ ਜੀ, ਉਧਰ ਹੱਲੇ ਵੀ ਇਹਦੀਆਂ ਲਾਈਟਾਂ ਬੰਦ ਨੇ। ਪਲੱਸ ਬਿਲਕੁਲ ਨਾਲ ਮੇਰਾ ਘਰ ਹੈ। ਅਸੀਂ ਸੈਰ ਕਰਨ ਨਿਕਲਦੇ ਹਾਂ ਰਾਤ ਨੂੰ, ਇੱਥੇ ਪੁਲ ਦੇ ਲਾਈਟਾਂ ਬੰਦ ਹੀ ਹੁੰਦੀਆਂ ਨੇ।
ਬੰਦ ਹੀ ਹੁੰਦੀਆਂ?
ਹਾਂਜੀ, ਇਹ ਸਿਰਫ ਅੱਜ ਚੱਲ ਰਹੀਆਂ ਨੇ ਕਿਉਂਕਿ ਕੱਲ ਐਕਸੀਡੈਂਟ ਕਾਰਨ ਤੁਸੀਂ ਖਬਰ ਲਗਾਈ, ਉਸ ਕਾਰਨ ਚੱਲ ਰਹੀਆਂ ਨੇ।
ਤਾਂ ਦੇਖ ਸਕਦੇ ਆ ਤੁਸੀਂ ਕਿੱਡੀ ਵੱਡੀ ਨਲਾਇਕੀ ਜਿਹੜੀ ਹੈ ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ। ਸਾਡੇ ਤੁਹਾਡੇ ਟੈਕਸ ਦੀ ਗਾੜੀ ਕਮਾਈ ਤੋਂ ਜੋ ਟੈਕਸ ਸਰਕਾਰਾਂ ਵਸੂਲ ਕਰਦੀਆਂ, ਉਸੇ ਟੈਕਸ ਦੇ ਪੈਸੇ ਦੇ ਨਾਲ ਠੇਕੇਦਾਰ ਟੈਂਡਰ ਹਾਸਲ ਕਰਦੇ ਹੈ। ਔਰ ਹਾਲਾਤ ਕੀ ਹੈਗੇ ਆ, ਜਿੱਥੇ ਇਸ ਰੋਡ ਨੂੰ ਫੌਰੀ ਤੌਰ ਤੇ ਕਲੀਅਰ ਕਰਨਾ ਸੀ, ਸਾਫ਼ ਕਰਨਾ ਸੀ, ਇੱਥੋਂ ਜਿਹੜਾ ਇਸ ਕਾਰ ਨੂੰ ਟੋ ਕਰਨਾ ਸੀ, ਇੱਥੋਂ ਚੱਕ ਕੇ ਲਿਜਾਣਾ ਸੀ ਜਾਂ ਫਿਰ ਇੱਥੇ 108 ਦੀ ਮਦਦ ਲੈਣੀ ਸੀ, ਕਿਉਂਕਿ ਇਹ ਵੀ ਪਤਾ ਲੱਗਿਆ ਕਿ 108 ਦੇ ਨਾਲ ਕੋਲੈਬੋਰੇਸ਼ਨ ਹੈ ਠੇਕੇਦਾਰਾਂ ਦੀ ਔਰ ਇਸ ਰੋਡ ਨੂੰ ਕਲੀਅਰ ਕਰਨਾ ਉਹਨਾਂ ਦੀ ਰਿਸਪੌਂਸਿਬਿਲਟੀ ਹੈ। ਲੇਕਿਨ ਹਾਲਾਤ ਕੀ ਹੈਗੇ ਹੈ, ਸਾਡਾ ਪ੍ਰਸ਼ਾਸਨ ਵੀ ਸੁੱਤਾ ਹੋਇਆ, ਸਾਡੇ ਠੇਕੇਦਾਰ ਠੇਕਾ ਲੈ ਕੇ ਸਰਕਾਰੀ ਪੈਸਾ ਹਜਮ ਕਰਕੇ ਸੁੱਤੇ ਹੋਏ ਹੈ, ਆਮ ਜਨਤਾ ਨੂੰ ਉਹਨਾਂ ਦੇ ਹਾਲਾਤਾਂ ਤੇ ਛੱਡਿਆ ਹੋਇਆ ਹੈ। ਤਾਂ ਮੈਂ ਇਸ ਵੀਡੀਓ ਰਾਹੀਂ ਅਪੀਲ ਵੀ ਕਰਾਂਗਾ ਪੰਜਾਬ ਸਰਕਾਰ ਨੂੰ, ਸਾਡੇ ਟਰਾਂਸਪੋਰਟ ਮਿਨਿਸਟਰ Nitingadkari ਹੋਰਾਂ ਨੂੰ ਕਿ ਇਹੋ ਜਿਹੇ ਠੇਕੇਦਾਰਾਂ ਤੇ, ਇਹੋ ਜਿਹੇ ਲਾਪਰਵਾਹ ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਦੀ ਲਾਪਰਵਾਹੀ ਕਈ ਲੋਕਾਂ ਦੀ ਜਾਨ ਜਿਹੜੀ ਹੈਗੀ ਆ ਉਸ ਨੂੰ ਜੋਖਿਮ ਦੇ ਵਿੱਚ ਪਾਉਂਦੀ ਹੈ। ਕੱਲ ਇੱਕ ਲੜਕੇ ਦੀ ਡੈਥ ਹੋਈ ਹੈ, ਮਾਪਿਓ ਦਾ ਇਕਲੌਤਾ ਬੱਚਾ ਸੀ ਜਿਸ ਦੀ 17 ਸਾਲ ਉਮਰ ਸੀ, ਪਲੱਸ 1 ਦਾ ਵਿਦਿਆਰਥੀ ਸੀ, ਉਸ ਦੀ ਦਰਦਨਾਕ ਮੌਤ ਹੋ ਗਈ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਜਾਂ ਇਸ ਪੁਲ ਦਾ ਜਿਸ ਨੇ ਠੇਕਾ ਲਿਆ, ਟੈਂਡਰ ਲਿਆ, ਉਸ ਠੇਕੇਦਾਰ ਨੇ ਆਪਦੀ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਲਾਪਰਵਾਹੀ ਦਾ ਆਲਮ ਇਹ ਹੈ ਕਿ 24 ਘੰਟੇ ਬੀਤਣ ਦੇ ਬਾਅਦ ਵੀ ਇਹ ਗੱਡੀ ਜਿਹੜੀ ਹੈ ਇਹ ਇਸੇ ਤਰ੍ਹਾਂ ਹੀ ਪੁਲ ਦੇ ਉੱਤੇ ਖੜੀ ਹੋਰਨਾਂ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਤਾਂ ਇਹ ਅਪੀਲ ਕਰਦੇ ਹਾਂ ਅਸੀਂ, ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਅਪੀਲ ਹੈ ਔਰ ਦੱਸ ਦਈਏ ਕਿ ਅਪੀਲ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਲਾਪਰਵਾਹ ਅਧਿਕਾਰੀ ਹੈ, ਠੇਕੇਦਾਰ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਟੈਂਡਰ ਲੈਂਦੇ ਆ ਲੱਖਾਂ ਕਰੋੜਾਂ ਰੁਪਈਆਂ ਦਾ, ਲੇਕਿਨ ਕੰਮ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਦਾ ਕਰਦੇ ਆ। ਵੀਡੀਓ ਜਰਨਲਿਸਟ ਮੌਂਟੀ ਬਜਾਜ ਦੇ ਨਾਲ ਅਰਵਿੰਦਰ ਤਨੇਜਾ, ਜਲਾਲਾਬਾਦ। ਭਾਜੀ, ਹਾਦਸਾ ਕਦੋਂ ਹੋਇਆ ਇਹ?
ਇਹ ਕੱਲ ਹੋਇਆ 11 ਕੁ ਵਜੇ।
ਕੱਲ ਰਾਤ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਹਾਦਸਾ ਇਹਨੂੰ?
11 ਕੁ ਵਜੇ ਹੋਇਆ, ਮੈਨੂੰ ਲੱਗਦਾ ਵੀ 24 ਘੰਟੇ ਹੋ ਗਏ।
24 ਘੰਟੇ ਹੋ ਗਏ।
ਹਾਂਜੀ।
ਤੇ ਰੋਡ ਤੇ ਗੱਡੀ ਉਵੇਂ ਹੀ ਪਈ ਹੈ।
ਵੇਖ ਲਓ, ਇਹ ਵੇਖ ਲਓ, ਮਾੜੀ ਗਲਤ ਗੱਲ ਹੈ।
ਇਹ ਲੱਖਾਂ ਲੱਖਾਂ ਕਰੋੜਾਂ ਦਾ ਟੈਂਡਰ ਹੈ ਇਸ ਰੋਡ ਨੂੰ ਕਲੀਅਰ ਕਰਨ ਦਾ।
ਹਾਂ।
ਕੀ ਕਹੋਗੇ?
ਨਹੀਂ, ਇਹ ਹੱਕ ਬਣਦਾ, ਪੁਲਿਸ ਦਾ ਵੀ ਹੱਕ ਬਣਦਾ ਵੀ ਇਹਨੂੰ ਘੱਟ ਤੋਂ ਘੱਟ ਗੱਡੀ ਨੂੰ ਤਾਂ।
ਇਹ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ ਸਿੱਧਾ?
ਬਿਲਕੁਲ ਦੇ ਰਹੀ ਹੈ।
ਦੇਰੀ, ਦੇਰੀ, ਸਹੀ ਹੈ।
ਕੋਈ ਸ਼ੱਕ ਨਹੀਂ ਕਹਿੰਦੇ ਜੀ।
ਕੀ ਨਾਂ ਹੈ ਤੁਹਾਡਾ?
ਟਿੰਕੂ ਜੀ।
ਕਿੱਥੇ ਰਹਿੰਦੇ ਹੋ?
ਪਿੰਡ ਬੱਲੂਆਣਾ।
ਬੱਲੂਆਣਾ, ਠੀਕ।